ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਮਿਤੀ ਚਾਰ ਦਸੰਬਰ ਦਿਨ ਵੀਰਵਾਰ ਨੂੰ ਫਰੀਦਕੋਟ ਦੀ ਮਿੰਨੀ ਸੈਕਟਰੀਏਟ ਵਿੱਚ ਸਾਰੀਆਂ ਪਾਰਟੀ ਦੇ ਉਮੀਦਵਾਰ ਅਤੇ ਸੀਨੀਅਰ ਆਗੂ ਆਪਣੇ ਆਪਣੇ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਕਾਗਜ਼ ਭਰਨ ਪਹੁੰਚੇ। ਜੀ ਹਾਂ, ਦੱਸ ਦਈਏ ਕਿ ਸਾਬਕਾ ਐਮਐਲਏ ਸਰਦਾਰ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ ਚੋਣ ਕਮਿਸ਼ਨ ਦੇ ਸਰਕਾਰੀ ਬਾਬੂਆਂ ਨੂੰ ਇਹ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਕਰਿਓ, ਜਿਸ ਦੇ ਨਤੀਜੇ ਵਜੋਂ ਅੱਜ ਕਾਗਜ਼ ਭਰਨ ਦੀ ਸਾਰੀ ਪ੍ਰਕਿਰਿਆ ਬੜੀ ਵਧੀਆ ਢੰਗ ਨਾਲ ਨੇਪਰੇ ਚੜ੍ਹੀ। ਦੇਖਦੇ ਹਾਂ ਪੂਰੀ ਰਿਪੋਰਟ।
ਤੁਹਾਡੇ ਸਾਹਮਣੇ ਹੀ ਆ, ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀ ਨੋਮੀਨੇਸ਼ਨ ਹੋ ਰਹੀ ਹੈ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਸੇ ਨਾਲ ਕੋਈ ਧੱਕਾ ਮੁੱਕੀ ਨਹੀਂ, ਸਾਰਿਆਂ ਦੇ ਜਿਹੜੇ ਨੋਮੀਨੇਸ਼ਨਾਂ ਵਧੀਆ ਤਰੀਕੇ ਨਾਲ ਹੋਣਗੇ। ਮੈਂ ਤਾਂ ਇਹ ਕਹਿਣਾ ਵੀ ਜੇ ਕਿਸੇ ਨੂੰ ਡਾਕੂਮੈਂਟ ਨਹੀਂ ਮਿਲਦੇ, ਸਾਨੂੰ ਦੱਸ ਦੇਣ, ਮੈਂ ਆਪ ਦਵਾ ਕੇ ਲਿਆਉਂਗਾ। ਅਸੀਂ ਕਿਸੇ ਨੂੰ ਡਾਕੂਮੈਂਟ ਲੈਣ ਤੋਂ ਨਹੀਂ ਰੋਕਿਆ, ਬਸ਼ਰਤੇ ਕਿ ਉਹਨਾਂ ਕੋਲੇ ਕੈਂਡੀਡੇਟ ਹੈਗਾ ਕਿ ਇਕੱਲੀਆਂ ਗੱਲਾਂ ਹੀ ਕਰਨੀਆਂ। ਸੋ ਜਿਹਨੂੰ ਨਹੀਂ ਮਿਲਦਾ, ਮੈਨੂੰ ਫੋਨ ਲਾ ਲੈਣ, ਮੈਂ ਦਵਾ ਕੇ ਲਿਆਊਂ ਆਪ ਜਾ ਕੇ। ਸਾਰੇ ਭਰ ਕੇ ਗਏ ਇੱਥੇ, ਮੈਨੂੰ ਲੱਗਦਾ ਅਕਾਲੀ ਦਲ ਦੇ ਵੀ ਭਰ ਕੇ ਗਏ ਆ, ਸੂਬਾ ਸਿੰਘ ਬਾਦਲ ਹੁਣੇ ਇੱਥੋਂ ਬਾਹਰ ਨਿਕਲੇ ਆ, ਸੋ ਕਾਂਗਰਸ ਦੇ ਵੀ ਭਰ ਕੇ ਗਏ ਆ, ਸਾਡੇ ਕੈਂਡੀਡੇਟ ਵੀ ਖੜੇ ਆ। ਕੋਈ ਕਿਸੇ ਨੂੰ ਮਤਲਬ ਦਿੱਕਤ ਨਹੀਂ ਆ ਰਹੀ। ਮੇਰੇ ਹਿਸਾਬ ਨਾਲ ਤਾਂ ਕੋਈ ਪ੍ਰੋਬਲਮ ਹੈ ਨਹੀਂ ਕਿ ਜੇ ਤੁਹਾਨੂੰ ਲੱਗਦਾ, ਇਹਨਾਂ ਨੂੰ ਪੁੱਛ ਲਓ ਵੀ ਕੋਈ ਦਿੱਕਤ ਆ। ਵੇਖੋ, ਬਹੁਤ ਵਧੀਆ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ। ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗਣੀ ਆ, ਪਹਿਲਾਂ ਮੰਗਦੇ ਆਏ ਆ। ਸੋ ਮੈਂ ਇਹੀ ਕਹਿਣਾ ਵੀ ਇੱਕ ਦੂਜੇ ਤੇ ਲਾਲਚ ਲਾਉਣ ਦੀ ਬਜਾਏ ਆਪਦੀ ਨੋਮੀਨੇਸ਼ਨ ਫਾਈਲ ਕਰੋ ਤੇ ਇਲੈਕਸ਼ਨ ਲੜੋ, ਜਿਹਨੂੰ ਲੋਕ ਚਾਹਣਗੇ ਉਹਨੂੰ ਵੋਟ ਪਾ ਦੇਣਗੇ। ਨਹੀਂ ਨਹੀਂ, ਬਿਲਕੁਲ ਨਹੀਂ, ਵੋਟਾਂ ਦੇ ਆਧਾਰ ਤੇ ਜਿਹੜੇ ਰਿਜ਼ਲਟ ਆਉਣਗੇ ਤੁਹਾਡੇ ਸਾਹਮਣੇ ਆਉਣਗੇ।
ਧੱਕੇਸ਼ਾਹੀ ਦੀ ਕਸਰ ਸਰਕਾਰ ਕੋਈ ਨਹੀਂ ਛੱਡਦੀ। ਜਦੋਂ ਸਰਕਾਰੀ ਤੌਰ ਤੇ ਮੀਟਿੰਗਾਂ ਦੇ ਵਿੱਚ ਇਹੋ ਜਿਹੀਆਂ ਡਾਇਰੈਕਸ਼ਨਸ ਐਸਐਸਪੀ ਦੇਣ ਲੱਗ ਜਾਣ, ਤੁਸੀਂ ਵੇਖੀ ਅੱਜ ਵਰੁਣ ਸ਼ਰਮੇ ਦੀ ਜਿਹੜੀ ਆਡੀਓ ਵਾਇਰਲ ਹੋਈ ਹੈ, ਜਿਹੜੇ ਚੋਂ ਕਾਨਫਰੰਸ ਕਾਲ 'ਚ ਹਦਾਇਤਾਂ ਦੇ ਰਿਹਾ ਕਿਵੇਂ ਕਾਗਜ਼ ਭਰਨ ਤੋਂ ਰੋਕਣਾ। ਪਰ ਅਸੀਂ ਇੱਥੇ ਸਾਰੇ ਜਾਣੇ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਤਾਂ ਹੀ ਕਰਕੇ ਪਹਿਰਾ ਦੇ ਰਹੇ ਹਾਂ, ਸਿਪਾਹੀ ਬਣ ਕੇ ਖੜੇ ਹਾਂ। ਜਿੰਨਾ ਚਿਰ ਇੱਕ ਇੱਕ ਫਾਰਮ ਨਹੀਂ ਭਰਿਆ ਜਾਂਦਾ, ਓਨਾ ਚਿਰ ਨਹੀਂ ਜਾਵਾਂਗੇ।
ਬਾਈ ਜੀ, ਅਸੀਂ ਤਾਂ ਹੁਣ ਕਾਗਜ਼ ਸਾਦਿਕ ਬਲਾਕ ਸੰਮਤੀ ਤੋਂ ਲੱਖਾ ਸਿੰਘ ਦੇ ਭਰਨ ਆਏ ਆ ਤੇ ਸਾਨੂੰ ਬੜੀ ਦਿੱਕਤ ਆਈ ਹੈ ਐਨਓਸੀ ਲੈਣ 'ਚ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਬੜੀ ਮੁਸ਼ਕਲ ਨਾਲ ਫਾਈਲ ਤਿਆਰ ਹੋਈ ਹੈ ਸਾਡੀ ਤੇ ਹੁਣ ਅਸੀਂ ਦੇਣ ਚੱਲੇ ਹਾਂ ਕਾਗਜ਼ ਅੰਦਰ। ਹੁਣ ਅੰਦਰ ਦੇਖਦੇ ਹਾਂ ਕੀ ਕਰਦੇ ਆ ਜੀ। ਬਸ ਅੰਦਰ ਚੱਲੇ, ਹੁਣ ਦੇਖਦੇ ਹਾਂ ਜੀ ਕੀ ਅਗਲੇ ਕੀ ਕੀ ਪ੍ਰੋਬਲਮ ਆਉਂਦੀ ਹੈ, ਫਿਰ ਦੱਸਾਂਗੇ ਜੀ ਤੁਹਾਨੂੰ।
ਪੂਰੇ ਕਰਕੇ ਲਿਆਏ ਆ ਆਪਦੇ ਜੀ।
ਜਮਾ ਹੋ ਜਾਣਗੇ?
ਲੱਗਦਾ ਤਾਂ ਹੈ, ਗਾਂਹ ਵੇਖੋ ਕੀ ਹੁੰਦਾ ਜੀ।
ਠੀਕ ਹੈ ਜੀ, ਵਧੀਆ। ਲੋਕ ਸਿਆਣੇ ਆਪਣੇ ਫਰੀਦਕੋਟ ਵਾਲੇ।
ਕੋਈ ਧੱਕਾ ਮੁੱਕੀ ਤਾਂ ਨਹੀਂ ਹੋ ਰਹੀ, ਧੱਕਾਸ਼ਾਹੀ ਤਾਂ ਨਹੀਂ ਹੋ ਰਹੀ?
ਨਹੀਂ ਨਹੀਂ, ਲੋਕ ਹੀ ਬਹੁਤ ਸਿਆਣੇ ਆ ਜੀ, ਲੜਦੇ ਨਹੀਂ ਆਪਸ ਵਿੱਚ।
ਨਹੀਂ ਯਾਰ, ਸਹੀ ਚੱਲ ਰਿਹਾ ਕੰਮ?
ਹਾਂ, ਸਹੀ ਚੱਲ ਰਿਹਾ।
ਠੀਕ ਆ ਜੀ। ਵੈਸੇ ਜਿਹੜਾ ਇਹ ਮਾਹੌਲ ਹੈ, ਕੁਸ਼ਲਦੀਪ ਕਿੱਕੀ ਢਿੱਲੋਂ ਨੇ ਜਿਹੜੀ ਮੁਲਾਜ਼ਮਾਂ ਨੂੰ ਵਾਰਨਿੰਗ ਦਿੱਤੀ ਸੀ, ਅਫਸਰਾਂ ਨੂੰ, ਉਹਦਾ ਅਸਰ ਹੈ ਜੀ ਇਹ। ਤੇ ਚੰਗੀ ਗੱਲ ਹੈ ਵੈਸੇ ਤਾਂ, ਅਫਸਰਾਂ ਵਾਸਤੇ ਵੀ ਚੰਗੀ ਗੱਲ ਹੈ, ਕਿਸੇ ਵਾਸਤੇ ਪੱਖਪਾਤ ਨਹੀਂ ਕਰ ਰਹੇ ਤੇ ਵਧੀਆ ਢੰਗ ਨਾਲ ਵੀ ਆਪਦੇ ਕਾਗਜ਼ ਪੱਤਰ ਦਾਖਲ ਕਰਵਾ। ਤਾਂ ਵੀ ਪ੍ਰਸ਼ਾਸਨ ਜਿਹੜਾ ਮਤਲਬ ਕਹਿ ਦਈਏ ਸ਼ਲਾਘਾ ਦਾ ਪਾਤਰ ਆ ਵੀ ਇਹਨੇ ਵਧੀਆ ਢੰਗ ਨਾਲ ਕਰਾ ਰਿਹਾ, ਠੀਕ ਹੋ ਜਾਣਗੇ ਜੀ ਲੱਗਦਾ।
ਬਹੁਤ ਸੋਹਣਾ ਜੀ, ਸਾਰੀ ਪ੍ਰਕਿਰਿਆ ਬਹੁਤ ਵਧੀਆ ਚੱਲ ਰਹੀ ਹੈ। ਆਮ ਆਦਮੀ ਪਾਰਟੀ ਸਾਡੇ
ਆਮ ਆਦਮੀ ਪਾਰਟੀ ਵੱਲੋਂ ਆਏ ਆ। ਸਵਾਲ ਖੜੇ ਕਰ ਰਹੇ ਆ ਦੂਜੀਆਂ ਪਾਰਟੀਆਂ ਵਾਲੇ, ਕਹਿੰਦੇ ਵੀ ਇਹ ਸਾਡੇ ਡਾਕੂਮੈਂਟਸ ਨਹੀਂ ਪੂਰੇ ਹੋ ਪਾਉਂਦੇ।
ਆ ਇੱਥੇ ਦੇਖੀ ਜਾਂਦੇ ਆ, ਪੂਰਾ ਸ਼ਾਂਤੀ ਨਾਲ ਪ੍ਰਕਿਰਿਆ ਚੱਲ ਰਹੀ ਹੈ। ਬਹੁਤ ਸੋਹਣਾ ਸਾਰਾ ਕੰਮ ਚੱਲ ਰਿਹਾ, ਕੋਈ ਨਹੀਂ ਇੱਥੇ, ਬੜਾ ਵਧੀਆ ਪ੍ਰਸ਼ਾਸਨ ਸਾਰਿਆਂ ਨਾਲ ਸਹਿਯੋਗ ਕਰ ਰਿਹਾ। ਇੱਦਾਂ ਦਾ ਨਿੱਕੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ ਗੱਲਾਂ, ਇਲਜ਼ਾਮ ਤਾਂ ਇਲਜ਼ਾਮਬਾਜ਼ੀ ਹੁੰਦੀ ਹੁੰਦੀ ਹੈ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਅਸੀਂ ਫਰੀਦਕੋਟ ਦਿਹਾਤੀ ਦੇ ਵਿੱਚੋਂ ਸੁਖਮੰਦਰ ਸਿੰਘ ਜੀ ਕਾਗਜ਼ ਭਰ ਰਹੇ ਆ। ਬਹੁਤ ਹੀ ਭਾਰੀ ਉਤਸ਼ਾਹ ਹੈ, ਬਹੁਤ ਹੀ ਇੱਕ ਪੰਥ ਤੇ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਅਸੀਂ ਤੇ ਪੰਥ ਤੇ ਲੋਕਾਂ ਦੀ ਸੇਵਾ ਕਰਨ ਤੇ ਤਿਆਰ ਹੈ, ਪਿੰਡਾਂ 'ਚ ਸੱਤਾਂ ਦੇ ਵਿੱਚ ਜਾਵਾਂਗੇ। ਅੱਜ ਅਸੀਂ ਪਾਰਟੀ ਵੱਲੋਂ ਪਹਿਲੀ ਇਲੈਕਸ਼ਨ ਫਰੀਦਕੋਟ ਦਿਹਾਤੀ ਭੁੱਲੂਆ ਰੋਡ ਤੋਂ ਸੁਖਮੰਦਰ ਸਿੰਘ ਜੀ ਲੜ ਰਹੇ ਹੈ ਤੇ ਲੋਕਾਂ ਦਾ ਬਹੁਤ ਵਧੀਆ ਉਤਸ਼ਾਹ ਹੈ ਤੇ ਨਾਲ ਸਾਰੀ ਟੀਮ ਸਾਡੀ ਪਹੁੰਚੀ ਹੋਈ ਹੈ। ਧੱਕੇਸ਼ਾਹੀ ਤਾਂ ਹੋਣੀ ਹੈ ਹੋਣੀ ਹੈ ਜੀ, ਅਸੀਂ ਤਾਂ ਤਕੜੇ ਹੋ ਕੇ ਲੱਗੇ ਹੋਏ ਹੈ ਤੇ ਆਹ ਸਾਡੇ ਨਾਲ ਸਾਰੀ ਟੀਮ ਹੈ, ਤਕੜੇ ਹੋ ਕੇ ਲੱਗੇ ਹੋਏ ਜੀ ਅਸੀਂ।
ਬਹੁਤ ਵਧੀਆ ਮਾਹੌਲ ਆ ਜੀ, ਲੋਕਾਂ 'ਚ ਪੂਰਾ ਉਤਸ਼ਾਹ ਤੇ ਨਾਲ ਇਹ ਸਬੂਤ ਵੀ ਹੈ ਜੀ। ਮੈਂ ਉਹ ਚੀਜ਼ਾਂ ਦਾ ਖੰਡਨ ਕਰਦਾ ਜਿਹੜੀਆਂ ਪਿਛਲੇ ਦਿਨੀ ਹੋਈਆਂ, ਐਵੇਂ ਹੀ ਆਪਾਂ ਉਂਗਲਾਂ ਚੱਕੀ ਗਏ, ਐਨਓਸੀਆਂ ਨਹੀਂ ਮਿਲਦੀਆਂ, ਉਹ ਨਹੀਂ ਮਿਲਦੀਆਂ, ਸਾਰੇ
ਮੈਂ ਉਹੀ ਤੁਹਾਡੇ ਸਾਹਮਣੇ ਸਵਾਲ ਖੜਾ ਕਰਨਾ ਸੀਗਾ, ਕਿਉਂ ਉਹਨਾਂ ਨੂੰ ਸਵਾਲ ਤੁਹਾਡੇ ਸਾਹਮਣੇ ਖੜੇ ਕਰਨ ਦੀ ਲੋੜ ਪੈ ਗਈ?
ਬਿਨਾਂ ਗੱਲ ਤੋਂ ਜੀ। ਉਹ ਇੱਕ ਹਾਈਪ ਕ੍ਰੀਏਟ ਕਰਦੇ ਲੋਕਾਂ 'ਚ, ਕਿਉਂਕਿ ਅੱਗੇ ਕੁਝ ਦੀਂਦਾ ਨਹੀਂ। ਸਾਰੇ ਲੋਕਾਂ ਨੂੰ, ਹਰੇਕ ਨੂੰ ਆਜ਼ਾਦੀ ਆ, ਹਰ ਬੰਦਾ ਇੱਥੇ ਕਾਗਜ਼ ਭਰ ਰਿਹਾ। ਹਾਲਾਂਕਿ ਦੂਸਰੀਆਂ ਪਾਰਟੀਆਂ ਦੇ ਲੀਡਰ ਜਿਨ੍ਹਾਂ ਦੇ ਕਾਗਜ਼ ਵੀ ਕੱਲ੍ਹ ਭਰੇ, ਅੰਦਰ ਬੈਠੇ ਆ, ਨਾਲ ਆਪਦੇ ਕੈਂਡੀਡੇਟਾਂ ਦੇ ਕਾਗਜ਼, ਅਸੀਂ ਬਾਹਰ ਖੜੇ ਆ ਕਿ ਭਰਾਓ ਯਾਰ, ਕਾਹਦੀ ਧੱਕੇਸ਼ਾਹੀ ਕੀਤੀ ਜਾ ਰਹੀ ਆ? ਮੈਂ ਕਹਿੰਦਾ ਇੱਕ ਵੀ ਬੰਦਾ ਇੱਥੇ ਲਿਆ ਕੇ ਦੇ ਦੇ ਕਿ ਮੈਨੂੰ ਐਨਓਸੀ ਨਹੀਂ ਮਿਲੀ ਤੇ ਮੈਂ ਕਾਗਜ਼ ਨਹੀਂ ਭਰੇ। ਲਾਸਟ ਡੇਟ ਤਾਂ ਅੱਜ ਆ ਨਾ ਕਾਗਜ਼ ਭਰਨ ਦੀ, ਪੰਜ ਵਜੇ ਤੱਕ ਭਰੀ ਭਰੀ ਜਾਂਦੇ ਅੱਜ ਤਿੰਨ ਵਜੇ ਤੱਕ। ਇੱਕ ਬੰਦਾ ਵੀ ਸਿੰਗਲ ਵਨ ਦਿਖਾ ਦਿਓ, ਫਿਰ ਕਹਿ ਦਿਓ ਨਹੀਂ। ਇਹਨਾਂ ਨੂੰ ਉਹੀ ਸ਼ਰਮ ਆਉਣੀ ਚਾਹੀਦੀ, ਐਵੇਂ ਡਰਾਮੇ ਕਰੀ ਜਾਂਦੇ ਵੋਟ।
ਕਿਉਂ ਇੱਥੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਸਾਹਿਬਾਨ ਇੱਥੇ, ਉਹਨਾਂ ਨੂੰ ਕਿਉਂ ਪਹੁੰਚਣਾ ਪੈ ਗਿਆ ਅੱਜ?
ਵੇਖੋ ਜੀ, ਗੱਲ ਇਹ ਆ, ਲੋਕਾਂ 'ਚ ਵੜੇ ਨਹੀਂ, ਚਾਰ ਸਾਲ ਲੰਘ ਗਏ। ਵਿਰੋਧੀ ਧਿਰ ਦਾ ਵਿਰੋਧੀ ਧਿਰ ਵੀ, ਅਸੀਂ ਵੀ ਵਿਰੋਧੀ ਧਿਰਾਂ 'ਚ ਰਹੇ ਹਾਂ, ਲੋਕਾਂ 'ਚ ਜਾਂਦੇ ਰਹੇ ਹਾਂ, ਲੋਕਾਂ 'ਚ ਵੜੇ ਨਹੀਂ। ਹੁਣ ਤੁਹਾਡੇ ਪਰ ਸੋਸ਼ਲ ਮੀਡੀਆ ਰਾਹੀਂ ਰੌਲਾ ਰੂਲਾ ਪਾ ਕੇ ਲੋਕਾਂ ਨੂੰ ਦਿਖਾਉਂਦੇ ਆ ਭਾਈ ਅਸੀਂ ਹੈਗੇ ਆ, ਪਰ ਉਹ ਲੋਕ ਦੱਸਣਗੇ, ਲੋਕਾਂ ਦਾ ਫਤਵਾ ਸਿਰ ਮੱਥੇ ਰਹੂਗਾ, ਪਰ ਉਹੋ ਜੀ ਕੋਈ ਗੱਲ ਨਹੀਂ। ਤੁਸੀਂ ਬਾਈਟਸ ਲੈ ਰਹੇ ਹੋ ਸਾਰੀਆਂ ਪਾਰਟੀਆਂ ਦੇ, ਮੈਂ ਕਿਹਾ ਪੰਜ ਛੇ ਪਾਰਟੀਆਂ ਰੋਲ ਇਲੈਕਸ਼ਨ ਦੇ ਲੜਨ ਤੇ ਰੋਲ 'ਚ ਆ। ਤੁਸੀਂ ਇਹ ਦੇਖ ਲਓ, ਚਲ ਦੋ ਮੰਨਗੇ, ਦੂਜਿਆਂ ਨਾਲ ਨਿੱਕੀਆਂ ਪਾਰਟੀਆਂ ਨਾਲ ਤਾਂ ਕੋਈ ਧੱਕਾ ਕਹਿ ਦੇ, ਮੈਂ ਕਹਿੰਦਾ ਇੱਕ ਵੀ ਕੈਂਡੀਡੇਟ ਕਹਿ ਦੇ, ਫਿੱਤੇ ਲਾਹਨਤ ਕਹਿ ਦਿਓ ਸਾਡੇ।
ਅ, ਬੜਾ ਵਧੀਆ ਤੇ ਉਤਸ਼ਾਹ ਵਾਲਾ ਮਾਹੌਲ ਹੈ। ਸਾਰੇ ਹੀ ਅ, ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਆਪਣੀ ਜਿਹੜੀ ਨੋਮੀਨੇਸ਼ਨ ਹੈ ਉਹ ਫਾਈਲ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ ਬੜੇ ਵਧੀਆ ਤਰੀਕੇ ਨਾਲ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜੇ ਇਹ ਅ, ਕਾਗਜ਼ ਭਰਨ ਦੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਆ। ਨਹੀਂ ਨਹੀਂ ਬਿਲਕੁਲ ਇਹੋ ਜਿਹਾ ਕੁਝ ਨਹੀਂ ਹੈ ਵਿਰੋਧੀ ਪਾਰਟੀਆਂ ਵੱਲੋਂ ਫੈਲਾਇਆ ਗਿਆ ਸੀ, ਕਿਉਂਕਿ ਇਹ ਤਾਂ ਇਲੈਕਸ਼ਨ ਕਮਿਸ਼ਨ ਨੇ ਬਹੁਤ ਦਿਨ ਪਹਿਲਾਂ ਇਹ ਕਹਿਤਾ ਸੀ ਕਿ ਸਵੈ ਘੋਸ਼ਣਾ ਲਾ ਕੇ ਤੁਸੀਂ ਜਿਹੜੇ ਕੋਈ ਕਾਗਜ਼ ਪੱਤਰ ਆ ਆਪਦੇ ਉਹ ਕਰ ਸਕਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨੇ ਇੱਥੇ ਸਾਰੇ ਅ, ਵੱਖ-ਵੱਖ ਪਾਰਟੀਆਂ ਦੇ ਜਿਹੜੇ ਅ, ਭਰਨ ਆਏ, ਉਹਨਾਂ ਨੂੰ ਤੁਸੀਂ ਪੁੱਛ ਲਓ, ਉਹਨਾਂ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ ਤੇ ਬੜਾ ਵਧੀਆ ਤਰੀਕੇ ਨਾਲ ਆਪਦੀ ਆਪਦੀ ਵਾਰੀ ਦੇ ਅਨੁਸਾਰ ਸਾਰੇ ਜਿਹੜੇ ਆ ਅ, ਕਾਗਜ਼ ਪੱਤਰ ਆ ਜਿਹੜੇ ਉਹ ਭਰੇ ਜਾ ਰਹੇ ਆ। ਬਿਲਕੁਲ ਜੀ, ਅਸੀਂ ਕਾਮਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਵਧੀਆ ਸ਼ਾਂਤੀਪੂਰਵਕ ਤਰੀਕੇ ਨਾਲ ਚੱਲ ਰਿਹਾ ਉਸ ਤਰ੍ਹਾਂ ਹੀ ਚੱਲੇ। ਅਸੀਂ ਅ, ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਦਾ ਸਾਥ ਦਿਓ, ਕਿਉਂਕਿ ਤਾਂ ਜੋ ਇਹ ਪ੍ਰਕਿਰਿਆ ਜਿਹੜੀ ਉਹ ਸਮੂਥ ਚੱਲੇ। ਕੋਈ ਸ਼ਰਾਰਤੀ ਅਨਸਰ ਆ ਕੇ ਬੇਵਜ੍ਹਾ ਆ ਕੇ ਬਖੇੜਾ ਖੜਾ ਕਰਦੇ, ਇਹ ਕੁਝ ਕਹਿ ਨਹੀਂ ਸਕਦੇ। ਪਰ ਮੈਂ ਅਪੀਲ ਕਰਦਾ ਕਿ ਸਾਰਿਆਂ ਦੇ ਕਾਗਜ਼, ਚਾਹੇ ਕਿੰਨਾ ਵੀ ਸਮਾਂ ਲੱਗ ਜਾਏ, ਸਾਰਿਆਂ ਦੇ ਕਾਗਜ਼ ਆ ਉਹ ਜਿਹੜੇ ਦਾਖਲ ਕੀਤੇ ਜਾਣਗੇ।